ਐਸਟੀਐਫ ਜਲੰਧਰ ਪੁਲਿਸ ਨੇ ਅੰਮ੍ਰਿਤਸਰ ਵੇਰਕਾ ਚੌਂਕ ਤੋਂ ਤਿੰਨ ਸੌ ਗ੍ਰਾਮ ਹੈਰੋਇਨ ਸਮੇਤ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਜੀ ਹਾਂ, ਵੀਰਵਾਰ ਰਾਤ ਅੱਠ ਵਜੇ ਐਸਟੀਐਫ ਜਲੰਧਰ ਪੁਲਿਸ ਵੱਲੋਂ ਅੰਮ੍ਰਿਤਸਰ ਵੇਰਕਾ ਚੌਂਕ ਤੋਂ ਦੋ ਨੌਜਵਾਨਾਂ ਨੂੰ ਤਿੰਨ ਸੌ ਗ੍ਰਾਮ ਹੈਰੋਇਨ ਤੇ ਇੱਕ ਬਲੈਰੋ ਕਾਰ ਸਮੇਤ ਗ੍ਰਿਫਤਾਰ ਕੀਤਾ ਹੈ। ਕੀ ਕੁਝ ਕਹਿਣਾ ਹੈ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦਾ, ਆਓ ਜਾਣਦੇ ਹਾਂ।
ਅੱਜ ਸਾਡੇ ਏਐਸਆਈ ਅਮਨਦੀਪ ਸਿੰਘ, ਐਸਟੀਐਫ ਜਲੰਧਰ ਰੇਂਜ ਤੋਂ ਅਮਨਦੀਪ ਸਿੰਘ, ਸਾਡੇ ਏਐਸਆਈ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਸੁਰਿੰਦਰ ਤੇ ਪਰਮਜੀਤ, ਇਹ ਦੋ ਲੜਕੇ ਇੱਥੇ ਦੇ ਹੈਗੇ ਆ, ਇਹ ਜਿਹੜੇ ਹੈਰੋਇਨ ਦਾ ਜਿਹੜਾ ਸਪਲਾਈ ਕਰਦੇ ਆ ਤੇ ਅੱਜ ਇੱਧਰੋਂ ਇਹਨਾਂ ਨੇ ਹੈਰੋਇਨ ਲੈ ਕੇ ਜਾਣੀ ਸੀ ਗੱਡੀ ਬਲੈਰੋ ਦੇ ਵਿੱਚ। ਫਿਰ ਅਮਨਦੀਪ ਸਿੰਘ ਨੂੰ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਨਾਕਾ ਲਾਇਆ, ਉਹਨਾਂ ਨੂੰ ਰੋਕਿਆ। ਉਸ ਤੋਂ ਬਾਅਦ ਜੋ ਸਾਡਾ ਐਕਟ ਹੈਗਾ ਉਹਨੂੰ ਫੋਲੋ ਕਰਦੇ ਹੋਏ ਇੰਟੀਮੇਸ਼ਨ ਦਿੱਤੀ। ਫਿਰ ਮੈਂ ਆਪਣੀ ਟੀਮ ਲੈ ਕੇ ਆਇਆ, ਸਰਚ ਕੀਤੀ, ਸਾਡੇ ਡੀਐਸਪੀ ਸਾਹਿਬ ਹੈ ਤਾਂ ਇਹਨਾਂ ਦੇ ਕੋਲੋਂ ਤਿੰਨ ਸੌ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਜਿਹੜੀ ਆ ਬਲੈਰੋ ਗੱਡੀ ਆ ਖੜੀ ਹੋਈ ਹੈ ਤੇ ਨਾਲ ਇਹ ਇਹਦੇ ਵਿੱਚੋਂ ਇਹ ਬਰਾਮਦ ਹੋਈ।
ਸਰ, ਕਿੰਨੀ ਦੇਰ ਤੋਂ ਕੰਮ ਕਰਦੇ, ਪਤਾ ਲੱਗਾ ਕੁਛ?
ਅ, ਹਜੇ ਦੋ ਕੁ ਸਾਲ ਤੋਂ ਕਰਦੇ ਆ, ਫਿਰ ਵੀ ਥੋਰੋਲੀ ਜਿਹੜੀ ਇਨਵੈਸਟੀਗੇਸ਼ਨ ਕਰਨ ਤੇ ਪ੍ਰੋਪਰ ਪਤਾ ਲੱਗੇਗਾ।
ਤੇ ਕਿੱਥੋਂ ਦੇ ਬੰਦੇ ਸਰ?
ਹੈ ਜੀ,
ਬੰਦੇ ਕਿੱਥੋਂ ਦੇ ਆ?
ਇਹ ਛੇਹਰਟਾ ਛੇਹਰਟਾ ਥਾਣੇ ਦੇ ਪਿੰਡਾਂ ਦੇ ਹੈਗੇ, ਡਿਸ- ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਆ।
ਉਹਨਾਂ ਦੇ ਉੱਤੇ ਕੋਈ ਪਹਿਲਾਂ ਦੇ ਵੀ ਕੋਈ ਪਰਚੇ ਵਗੈਰਾ ਹੈਗੇ ਨੇ?
ਇੱਕ ਤੇ ਹੈਗੇ ਆ ਦੋ ਪਰਚੇ ਪਹਿਲਾਂ।
ਸਰ, ਟੋਟਲ ਕੋਸਟ ਕਿੰਨੀ ਹੋ ਜਾਂਦੀ ਜਿੰਨੀ ਕਿ ਹੈਰੋਇਨ ਇਹਨਾਂ ਕੋਲ ਬਰਾਮਦ ਹੋਈ ਹੋਈ ਹੈ?
ਕੋਸਟ ਕੋਈ ਤਿੰਨ ਸੌ ਗ੍ਰਾਮ ਦੀ ਹੈ ਅੱਠ ਲੱਖ, ਨਹੀਂ,
ਦੋ ਕਰੋੜ ਲਗਭਗ, ਡੇਢ ਦੋ ਕਰੋੜ।
ਤਿੰਨ ਸੌ, ਤਿੰਨ ਸੌ ਦੀ ਇਹਦੇ ਹਜੇ ਵੱਖਰੇ ਵੱਖਰਾ ਇਹਦਾ ਹੁੰਦਾ ਬਸ, ਅਸੀਂ ਕਲੀਅਰ ਨਹੀਂ ਕਰ ਸਕਦੇ ਹਜੇ ਸੈਂਪਲ।
ਸਰ, ਫਿਰ ਵੀ ਕੁਝ ਫਿਰ ਵੀ ਕੁਝ ਅੰਦਾਜ਼ਾ ਥੋੜਾ?
ਲਗਭਗ।
ਨਹੀਂ, ਇਹਦਾ ਰਿਜ਼ਲਟ ਆਉਣ ਤੋਂ ਬਾਅਦ ਫਿਰ ਕੁਝ ਚੀਜ਼ਾਂ ਸਾਨੂੰ ਕਲੀਅਰ ਹੁੰਦੀਆਂ ਨਾ।
ਸਰ, ਪਤਾ ਲੱਗਾ ਇਹ ਜਿਹੜੀ ਜਿਹੜੀ ਇਹਨਾਂ ਕੋਲ ਫੜੀ ਗਈ ਤਿੰਨ ਸੌ ਗ੍ਰਾਮ ਹੈਰੋਇਨ, ਇਹ ਕਿਸੇ ਨੂੰ ਡਿਲੀਵਰ ਕਰਨ ਚੱਲੇ ਸੀ ਕਿ ਲੈ ਕੇ ਆ ਰਹੇ ਸੀ?
ਬ੍ਰਦਰ, ਹਜੇ ਨਾ ਇਹਨਾਂ ਦੀ ਪੁੱਛਗਿੱਛ ਚੱਲਦੀ ਪਈ ਹੈ, ਉਹ ਤੁਹਾਨੂੰ ਫਿਰ ਬਾਅਦ 'ਚ ਦੱਸਾਂਗੇ ਸਾਰਾ ਇਨਵੈਸਟੀਗੇਸ਼ਨ 'ਚ।
ਤਾਂ ਸਰ, ਆਹ ਕਿਹੜਾ ਰੋਡ ਵੱਜਦਾ ਹੈ, ਕਿਹੜੇ ਰੋਡ ਹੈ ਇਹ, ਇਸ ਦਾ ਨਾਂ ਦੱਸ ਦਿਓ।
ਇਹ ਏਅਰਪੋਰਟ ਰੋਡ ਹੈ, ਵੇਰਕਾ ਚੌਂਕ ਦੇ ਨੇੜੇ।
ਤਾਂ ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਇਹਨਾਂ ਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਪ੍ਰੋਪਰ ਅਰੈਸਟ ਪਾ ਕੇ ਸਾਰਾ ਕੁਝ ਕਰਕੇ ਤਾਂ ਫਿਰ ਇਹਨਾਂ ਨੂੰ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਫਿਰ ਬਾਕੀ ਹੋਰ ਬੰਦਿਆਂ ਦੇ ਨਾਮ ਕਿਹਨੂੰ ਕਿਹਨੂੰ।
ਇਹਨਾਂ ਕੋਲ ਹੈਰੋਇਨ ਤੋਂ ਇਲਾਵਾ ਹੋਰ ਕੋਈ ਕੈਸ਼ ਵਗੈਰਾ ਬਰਾਮਦ ਹੋਇਆ?
ਨਹੀਂ, ਹੋਰ ਕੈਸ਼ ਨਹੀਂ ਕੋਈ ਬਰਾਮਦ ਹੋਇਆ।
ਹੋਰ ਗੱਡੀ ਕਿਹੜੀ ਮਿਲੀ ਹੈ?
ਗੱਡੀ ਹੈ ਬਲੈਰੋ ਮਿਲੀ ਹੈ ਜੀ ਇਹਨਾਂ ਕੋਲੋਂ।